ਅਮਰੀਕਾ ਟਰੱਕ Driver Harjinder Singh ਨੂੰ ਲੈ ਕੇ ਹੁਣੇ-ਹੁਣੇ ਆਈ ਵੱਡੀ ਖਬਰ। ਫਲੋਰੀਡਾ ਦੇ ਗਵਰਨਰ ਨੇ ਕਿਹਾ ਵੀ ਕੋਈ ਵੀ ਲੀਨੀਅੰਸੀ ਨਹੀਂ ਦਿਖਾਈ ਜਾਵੇਗੀ। ਜੀ ਹਾਂ, ਕੁਝ ਦਿਨ ਪਹਿਲਾਂ ਟਰੱਕ ਡਰਾਈਵਰ ਹਰਜਿੰਦਰ ਸਿੰਘ ਤੋਂ ਐਕਸੀਡੈਂਟ ਹੋ ਜਾਂਦਾ ਹੈ ਤੇ ਸਾਡੇ ਲੋਕਾਂ ਨੇ ਪਟੀਸ਼ਨ ਪਾਈ ਸੀ ਵੀ ਹਰਜਿੰਦਰ ਸਿੰਘ ਨੂੰ ਘੱਟ ਸਜ਼ਾ ਹੋਵੇ, ਉਸ ਦੀ ਸਜ਼ਾ ਮਾਫ ਕਰ ਦਿੱਤੀ ਜਾਵੇ। ਪਰ ਫਲੋਰੀਡਾ ਦੇ ਗਵਰਨਰ ਨੇ ਕਿਹਾ ਹੈ ਕਿ ਕਾਨੂੰਨ ਆਪਣੇ ਹਿਸਾਬ ਨਾਲ ਕੰਮ ਕਰੇਗਾ, ਕਿਸੇ ਦੀ ਕੋਈ ਵੀ ਪਟੀਸ਼ਨ ਨਹੀਂ ਮੰਨੀ ਜਾਵੇਗੀ। ਜੀ ਹਾਂ, ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ। ਗਵਰਨਰ ਦਾ ਕਹਿਣਾ ਹੈ, ਇੱਕ ਤਾਂ ਤਿੰਨ ਜਾਣਿਆਂ ਦੀ ਮੌਤ ਹੋਈ ਹੈ, ਉੱਪਰੋਂ ਇਸ ਦਾ ਲਾਇਸੈਂਸ ਕਿਵੇਂ ਬਣ ਗਿਆ, ਉੱਤੋਂ ਇਹਨੂੰ ਇੰਗਲਿਸ਼ ਨਹੀਂ ਆਉਂਦੀ। ਸੋ ਇਹ ਸਭ ਦੇਖਦੇ ਹੋਏ ਉਹਨਾਂ ਨੇ ਪਟੀਸ਼ਨ ਖਾਰਜ ਕਰ ਦਿੱਤੀ ਹੈ। ਸੋ ਇਹ ਬਹੁਤ ਹੀ ਬੁਰੀ ਖਬਰ ਨਿਕਲ ਕੇ ਆਈ ਹੈ ਹਰਜਿੰਦਰ ਸਿੰਘ ਲਈ ਤੇ ਪੂਰੇ ਹੀ ਪੰਜਾਬੀਆਂ ਲਈ।
ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ। ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨੀਅੰਸੀ ਨਹੀਂ ਹੋਏਗੀ। ਸੋ ਇਹ ਪਟੀਸ਼ਨ ਖਾਰਜ ਕਰ ਦਿੱਤੀ ਗਈ।
ਸੋ ਵੀਰ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ, ਤਾਂ ਜੋ ਰੱਬ ਉਧਰ ਦੇ ਕਾਨੂੰਨ ਤੇ ਸਰਕਾਰ ਦੇ ਮਨ ਮਿਹਰ ਪਾਵੇ ਤੇ ਵੀਰ ਦਾ ਕੋਈ ਨਾ ਕੋਈ ਚੰਗਾ ਹੱਲ ਹੋਵੇ। ਰੱਬ ਰਾਖਾ।